ਕਈ ਪਿੰਡਾਂ ਵੱਲੋਂ ਇੱਕ ਸਹਿਮਤੀ ਕਰ ਲਈ ਗਈ ਹੈ ਵੀ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰ ਨਹੀਂ ਰਹਿਣਗੇ, ਕਿਉਂਕਿ ਜੋ ਘਟਨਾ ਵਾਪਰੀ ਹੈ 5 ਸਾਲ ਦੇ ਬੱਚੇ ਦੇ ਨਾਲ, ਬੜੀ ਮੰਦਭਾਗੀ ਘਟਨਾ ਵਾਪਰੀ ਹੈ।
ਨਵਾਂ SHO ਹੁੰਦਾ ਹੈ, ਉਹ ਬੜੀ ਦਗੜ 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 ਕਰਦਾ ਕਿ ਆਹ ਕੁਝ ਕਰਕੇ ਲੈ ਕੇ ਆਓ, ਪਰ ਪਰਤਨਾਲਾ ਉੱਥੇ ਦਾ ਉੱਥੇ। ਕੀ ਇਹਨਾਂ ਦੀ ਤਸਦੀਕ ਪਹਿਲਾਂ ਨਹੀਂ ਹੋਣੀ ਚਾਹੀਦੀ? ਤਾਂ ਥਾਣੇ ਵਾਲੇ ਉਹਦੀਆਂ ਹੱਥਾਂ ਦੀਆਂ ਉਂਗਲੀਆਂ ਤੇ ਉਹਦੀਆਂ ਅੱਖਾਂ ਵੀ ਸਕੈਨ ਕਰਨ। ਹਰ ਬੰਦਾ ਅਪਰਾਧਿਕ ਤੌਰ ਦੇ ਉੱਤੇ, ਜਿਹੜੇ ਸਾਡੇ ਲੋਕਲ ਬੰਦੇ ਨੇ ਉਹ ਅਪਰਾਧ ਨਹੀਂ ਕਰਦੇ? ਇਹਦਾ ਕੋਈ ਨਿਯਮ ਬਣਨਾ ਚਾਹੀਦਾ। ਜਿਹੜਾ ਵੀ ਅਪਰਾਧਿਕ ਵਿਅਕਤੀ ਹੈ, ਉਹ ਭਾਵੇਂ ਪ੍ਰਵਾਸੀ ਮਜ਼ਦੂਰਾਂ 'ਚੋਂ ਹੋਵੇ, ਭਾਵੇਂ ਸਾਡਾ ਕੋਈ ਸਥਾਨਕ ਹੋਵੇ, ਨੇੜਿਓਂ ਨਹੀਂ ਲੱਗਦਾ, ਕਾਨੂੰਨ ਮੁਤਾਬਕ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਕਈ ਪਿੰਡਾਂ ਦੇ ਸਰਪੰਚ ਵੀ ਬਣ ਗਏ, ਕਿਹਨੇ ਬਣਾਏ ਨੇ? ਆ ਰਾਜਸੀ ਲੋਕ ਜ਼ਿੰਮੇਵਾਰ ਹੈ ਕਿ ਨਹੀਂ ਹੈ, ਜਿਹੜੇ ਇਹਨਾਂ ਦੇ ਆਧਾਰ ਕਾਰਡ ਤੇ ਵੋਟਾਂ ਵੀ ਬਣਵਾਉਂਦੇ ਨੇ?
ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਮੁੜ ਤੋਂ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਮੁੜ ਮਾਮਲਾ ਭਖ ਗਿਆ। ਹਾਲਾਂਕਿ ਕਈ ਪਿੰਡਾਂ ਵੱਲੋਂ ਇੱਕ ਸਹਿਮਤੀ ਕਰ ਲਈ ਗਈ ਹੈ ਵੀ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰ ਨਹੀਂ ਰਹਿਣਗੇ, ਕਿਉਂਕਿ ਜੋ ਘਟਨਾ ਵਾਪਰੀ ਹੈ 5 ਸਾਲ ਦੇ ਬੱਚੇ ਦੇ ਨਾਲ, ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਹਾਲਾਂਕਿ ਪ੍ਰਸ਼ਾਸਨ ਆਪਣੇ ਤੌਰ ਤੇ ਕਾਰਵਾਈ ਵੀ ਕਰ ਰਿਹਾ, ਪਰ ਪਿੰਡਾਂ ਵਾਲਿਆਂ ਵੱਲੋਂ ਕਿਹਾ ਹੈ ਵੀ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੋਵੇਗੀ, ਇਹਨਾਂ ਦਾ ਕੋਈ ਸਰਕਾਰੀ ਨਹੀਂ, ਅਸੀਂ ਕੋਈ ਆਧਾਰ ਕਾਰਡ ਹੋਗਾ ਜਾਂ ਵੋਟਰ ਕਾਰਡ ਇੱਦਾਂ ਦਾ ਕੋਈ ਨਹੀਂ ਬਣਨ ਦੇਵਾਂਗੇ ਜੀ ਪਿੰਡਾਂ 'ਚ।
ਦੇਖੋ, ਜਿਹੜਾ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ, ਮੈਨੂੰ ਨਹੀਂ ਪਤਾ ਕਿ ਇਹ ਸਾਰੇ ਮਾਮਲੇ ਦੇ ਵਿੱਚ ਇਹਦੇ 'ਚ ਪਿਛੋਕੜ ਕੋਈ ਨਾ ਕੋਈ ਗੱਲਬਾਤ ਹੈ। ਮੈਂ ਪਿਛਲੇ 30 ਸਾਲ ਤੋਂ ਇਹ ਸੁਣਦਾ ਆ ਰਿਹਾ ਕਿ ਜੇ ਤੁਹਾਡਾ ਕੋਈ ਮਕਾਨ ਕਿਰਾਏ ਤੇ ਦਿੱਤਾ ਹੋਇਆ ਹੈ ਤਾਂ ਸਭ ਤੋਂ ਪਹਿਲਾਂ ਸੰਬੰਧਿਤ ਬੰਦੇ ਬਾਰੇ ਆਪਣੇ ਨਜ਼ਦੀਕੀ ਜਿਹੜਾ ਵੀ ਥਾਣਾ ਪੈਂਦਾ ਤੁਹਾਨੂੰ, ਉਹਨੂੰ ਜਾਣੂ ਕਰਾਇਆ ਜਾਵੇ। ਜੇ ਪ੍ਰਵਾਸੀ ਮਜ਼ਦੂਰ ਵੀ ਰਹਿੰਦਾ ਤੁਹਾਡੇ ਗੁਆਂਢ ਦੇ ਵਿੱਚ, ਜਿਹੜੇ ਬੰਦੇ ਦੇ ਮਕਾਨ 'ਚ ਰਹਿੰਦਾ ਉਹਦੇ ਬਾਰੇ ਥਾਣੇ ਬਾਰੇ 'ਚ ਦੱਸਿਆ ਗਿਆ? ਜੇ ਦੱਸਿਆ ਗਿਆ ਤਾਂ ਕਿੰਨਿਆਂ ਦਾ ਦੱਸਿਆ ਗਿਆ? ਇਹ ਨਿਯਮ ਹਰ ਸਾਲ ਬਣ ਜਾਂਦੇ ਆ। ਨਵਾਂ SSP ਆਉਂਦਾ ਹੈ, ਨਵਾਂ SHO ਆਉਂਦਾ ਹੈ, ਉਹ ਬੜੀ ਦਗੜ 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 ਕਰਦਾ ਕਿ ਆਹ ਕੁਝ ਕਰਕੇ ਲੈ ਕੇ ਆਓ, ਪਰ ਪਰਤਨਾਲਾ ਉੱਥੇ ਦਾ ਉੱਥੇ।
ਕੀ ਇਹਨਾਂ ਦੀ ਤਸਦੀਕ ਪਹਿਲਾਂ ਨਹੀਂ ਹੋਣੀ ਚਾਹੀਦੀ? ਤੁਹਾਡੇ ਮਕਾਨ ਦੇ ਵਿੱਚ ਕੌਣ ਰਹਿ ਰਿਹਾ, ਤੁਹਾਡੇ ਪਿੰਡ ਦੇ ਵਿੱਚ ਕੌਣ ਰਹਿ ਰਿਹਾ ਹੈ, ਉਹਦਾ ਪਿਛੋਕੜ ਕੀ ਹੈ, ਉਹਦੀ ਤਸਦੀਕ ਹੋਣੀ ਬਹੁਤ ਜ਼ਰੂਰੀ ਹੈ। ਉਹ ਕਿੱਥੋਂ ਆਇਆ, ਉਹਦਾ ਆਧਾਰ ਕਾਰਡ ਨਾਲ ਅਟੈਚ ਹੋਵੇ। ਇੱਥੋਂ ਤੱਕ ਕਿ ਜੇ ਤਸਦੀਕ ਕੀਤੀ ਜਾਵੇ ਤਾਂ ਥਾਣੇ ਵਾਲੇ ਉਹਦੀਆਂ ਹੱਥਾਂ ਦੀਆਂ ਉਂਗਲੀਆਂ ਤੇ ਉਹਦੀਆਂ ਅੱਖਾਂ ਵੀ ਸਕੈਨ ਕਰਨ। ਕਿੰਨੀਆਂ ਘਟਨਾਵਾਂ ਪ੍ਰਵਾਸੀ ਮਜ਼ਦੂਰਾਂ ਦੀਆਂ ਵਾਪਰ ਚੁੱਕੀਆਂ ਨੇ, ਪਰ ਜੇ ਇਹਦੀ ਆੜ ਵਿੱਚ ਅਸੀਂ ਸਾਰੇ ਪ੍ਰਵਾਸੀ ਮਜ਼ਦੂਰਾਂ ਨੂੰ ਇੱਕੋ ਰਸਤੇ ਬੰਨਾਂਗੇ, ਇਹ ਵੀ ਭਾਈ ਮੇਰੇ ਹਿਸਾਬ ਨਾਲ ਠੀਕ ਨਹੀਂ ਹੋਣਾ। ਸਾਡੇ ਖੇਤਾਂ 'ਚ ਕੰਮ ਕਰਨ ਆਉਂਦੇ ਨੇ, ਕਈ ਤਾਂ ਪਿਛਲੇ 30-30 ਸਾਲ ਤੋਂ ਆ ਰਹੇ ਨੇ, ਉਹੀ ਆਉਂਦੇ ਨੇ। ਹਰ ਬੰਦਾ ਅਪਰਾਧਿਕ ਤੌਰ ਦੇ ਉੱਤੇ, ਜਿਹੜੇ ਸਾਡੇ ਲੋਕਲ ਬੰਦੇ ਨੇ ਉਹ ਅਪਰਾਧ ਨਹੀਂ ਕਰਦੇ। ਇਹਦਾ ਕੋਈ ਨਿਯਮ ਬਣਨਾ ਚਾਹੀਦਾ। ਉਹ ਪ੍ਰਵਾਸੀ ਮਜ਼ਦੂਰ ਇੱਥੇ ਕੰਮ ਕਰਨ ਆਉਂਦੇ ਆ ਤੇ ਜਿਹੜੇ ਸਾਡੇ ਜਾ ਕੇ ਵਿਦੇਸ਼ਾਂ 'ਚ ਕੰਮ ਕਰਦੇ ਆ ਉਹ ਕਿਸੇ ਪ੍ਰਵਾਸੀ ਮਜ਼ਦੂਰਾਂ ਤੋਂ ਘੱਟ ਨੇ? ਇੱਕ ਇੱਕ ਬੇਸਮੈਂਟ ਦੇ ਵਿੱਚ 15-15 ਬੰਦੇ ਪਏ ਆ। ਇਹ ਦੇਖਿਆ ਕਦੇ? ਜਿਹੜੀ ਘਟਨਾ ਉਹ ਵਾਪਰੀ ਆ ਹੁਸ਼ਿਆਰਪੁਰ, ਇਹ ਬਹੁਤ ਮੰਦਭਾਗੀ ਹੈ। ਉਹਨੇ ਹਰ ਹਿਰਦੇ ਨੂੰ ਬਲੂੰਦਰਿਆ ਹੈ। ਇਹ ਲੋਕ ਸਾਰੇ ਨਹੀਂ ਹੁੰਦੇ। ਮੈਂ ਇਸੇ ਕਰਕੇ ਤਾਂ ਕਹਿ ਰਿਹਾ ਕਿ ਤੁਸੀਂ ਜਦੋਂ ਤੁਹਾਡੇ ਪਿੰਡ 'ਚ ਆਇਆ, ਤੁਹਾਡੇ ਗੁਆਂਢ 'ਚ ਆਇਆ, ਜਿਹਨੇ ਮਕਾਨ ਦਿੱਤਾ ਉਹਨੇ ਪੁਲਿਸ ਦੇ ਕੋਲ ਵੈਰੀਫਿਕੇਸ਼ਨ ਕਿਉਂ ਨਹੀਂ ਕਰਾਈ, ਉਹਦੇ ਬਾਰੇ ਤਸਦੀਕ ਕਿਉਂ ਨਹੀਂ ਕਰਾਇਆ? ਕਿੰਨਾ ਚਿਰ ਹੋ ਗਿਆ? ਜਦੋਂ ਇੱਕ ਅੱਧੀ ਘਟਨਾ ਵਾਪਰਦੀ ਹੈ ਫਿਰ ਦਗੜ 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 ਕਰਦੇ ਰਹਿਣਗੇ, ਅੱਗੇ ਪਿੱਛੇ ਤੂੰ ਕੌਣ ਤੇ ਮੈਂ ਕੌਣ। ਇਹ ਮਾਮਲੇ ਲਗਾਤਾਰਤਾ ਦੇ ਵਿੱਚ ਖੜੇ ਰਹਿੰਦੇ ਆ। ਇਹਦਾ ਕੋਈ ਨਿਯਮ ਬਣੇ। ਜਿਹੜਾ ਵੀ ਅਪਰਾਧਿਕ ਵਿਅਕਤੀ ਹੈ ਉਹ ਭਾਵੇਂ ਪ੍ਰਵਾਸੀ ਮਜ਼ਦੂਰਾਂ ਚੋਂ ਹੋਵੇ, ਭਾਵੇਂ ਸਾਡਾ ਕੋਈ ਸਥਾਨਕ ਹੋਵੇ, ਨੇੜਿਓਂ ਨਹੀਂ ਲੱਗਦਾ, ਕਾਨੂੰਨ ਮੁਤਾਬਕ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕਦੇ ਇਹ ਵੀ ਦੱਸ ਦਿਓ, ਆ ਜਿਹੜੇ ਬੰਦੇ ਸਭ ਤੋਂ ਵੱਧ ਰੌਲਾ ਪਾ ਰਹੇ ਹੈ, ਸਾਡੇ ਪਿਰਖਾ ਪਿਤਾ ਪੁਰਖੀ ਧੰਦਿਆਂ ਤੇ ਤਾਂ ਇਹ ਕਾਬਜ ਨੇ, ਤੇ ਅਸੀਂ ਕਿਉਂ ਨਹੀਂ ਕੰਮ ਕਰਦੇ?
ਇਹ ਜਿਹੜੇ ਲੋਕ ਨੇ, ਮੈਂ ਫੇਰ ਕਹਿ ਰਿਹਾ, ਇਹਨਾਂ ਦਾ ਤਸਦੀਕ ਹੋਣਾ ਚਾਹੀਦਾ, ਕੱਲੇ ਕੱਲੇ ਦਾ ਹੋਣਾ ਚਾਹੀਦਾ ਔਰ ਉਹਦਾ ਪਿਛੋਕੜ ਥਾਣੇ ਦੇ ਰਿਕਾਰਡ 'ਚ ਹੋਵੇ। ਤੁਸੀਂ ਕਿਸੇ ਦੀਆਂ ਵੈਸੇ ਹੀ ਉਹਦੀਆਂ ਉਂਗਲਾਂ ਸਕੈਨ ਕਰ ਦਿਓ, ਥਾਣੇ ਦੇ ਰਿਕਾਰਡ 'ਚ ਲਾ ਦਿਓ, ਅੱਧੇ ਤੋਂ ਵੱਧ ਤਾਂ ਉਹਦਾ ਇਸੇ ਗੱਲ 'ਚ ਹੀ ਡਰ ਪੈ ਜਾਂਦਾ ਕਿ ਯਾਰ ਮੇਰਾ ਤਾਂ ਥਾਣੇ 'ਚ ਰਿਕਾਰਡ ਹੈ। ਤੇ ਕੀ ਕਦੇ ਪੰਜਾਬ ਦੇ ਵਿੱਚ ਇਹ ਗੱਲ ਕੱਢੋਗੇ ਕਿ ਪਿਤਾ ਪੁਰਖੀ ਧੰਦਿਆਂ ਤੇ ਆ ਤੁਹਾਡੀਆਂ ਕੋਠੀਆਂ ਦੇ ਵਿੱਚ ਰਾਜ ਮਿਸਤਰੀ ਏ, ਕਾਰਪੇਂਟਰ ਏ, ਪਲੰਬਰ ਏ, ਤੇ ਖੇਤਾਂ 'ਚ ਕੰਮ ਕਰਨ ਵਾਲੇ ਇਹ, ਫੈਕਟਰੀਆਂ 'ਚ ਕੰਮ ਕਰਨ ਵਾਲੇ ਇਹ, ਤੇ ਕਈ ਪਿੰਡਾਂ ਦੇ ਸਰਪੰਚ ਵੀ ਬਣ ਗਏ। ਕਿਹਨੇ ਬਣਾਏ ਨੇ? ਆ ਰਾਜਸੀ ਲੋਕ ਜ਼ਿੰਮੇਵਾਰ ਹੈ ਕਿ ਨਹੀਂ ਹੈ, ਜਿਹੜੇ ਇਹਨਾਂ ਦੇ ਆਧਾਰ ਕਾਰਡ ਤੇ ਵੋਟਾਂ ਵੀ ਬਣਵਾਉਂਦੇ ਨੇ? ਇਹਦਾ ਕੋਈ ਨਿਯਮ ਬਣਾਓ, ਸਾਰੇ ਇੱਕ ਰਸਤੇ ਨਾ ਕੱਢੋ, ਕੋਈ ਨਿਯਮ ਹੋਣਾ ਚਾਹੀਦਾ। ਜਿਹੜੇ ਬੰਦੇ ਇਹਨਾਂ ਚੋਂ ਅਪਰਾਧਿਕ ਬਿਰਤੀ ਵਾਲੇ ਹੈ, ਉਹਨਾਂ ਨੂੰ ਸਭ ਨੂੰ ਫੜ ਫੜ ਕੇ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਤੋਰਨਾ ਚਾਹੀਦਾ। ਪਰ ਸਾਰੇ ਲੋਕ ਨਹੀਂ, ਇਹਨਾਂ ਚੋਂ ਬਹੁਤ ਸਾਰੇ ਲੋਕ ਆਪਣੀ ਮਿਹਨਤ ਦੀ ਕਮਾਈ ਕਰਦੇ ਆ। ਆ ਰੇਹੜੀਆਂ ਤੇ ਵਗ ਜਾਓ, ਵੇਖ ਲਓ ਕਿੰਨੇ ਖੜੇ ਨੇ। ਤੇ ਰੇਹੜੀਆਂ ਕਿਹਦੀਆਂ ਨੇ? ਆਪਣੇ ਬੰਦਿਆਂ ਦੀਆਂ ਨਹੀਂ। ਆ ਜਿਹੜੇ 3 ਵੀਲਰ ਆ ਗਏ ਨਵੇਂ ਇਲੈਕਟ੍ਰੋਨਿਕ, ਉਹਨਾਂ ਨੂੰ ਚਲਾਉਣ ਵਾਲੇ ਕੌਣ ਨੇ? 300 ਦੀ ਮੇਰੀ ਦਿਹਾੜੀ ਤੇ ਆਉਂਦੇ ਆ। ਅਸੀਂ 10 ਸਾਲ ਤੋਂ ਤਾਂ ਮੈਂ ਪਿੱਟਦਾ ਹੋ ਗਿਆ ਕਿ ਇਹਨਾਂ ਨੂੰ ਨਾ ਆਵਾਜਾਈ ਦੇ ਨਿਯਮ ਪਤਾ ਨੇ, ਜਿੱਥੇ ਜੀ ਕਰਦਾ ਜਾਂਦੇ ਜਾਂਦੇ ਬ੍ਰੇਕ ਮਾਰ ਦਿੰਦੇ ਆ, ਐਕਸੀਡੈਂਟ ਦੇ ਵਿੱਚ ਨੁਕਸਾਨ ਵੀ ਸਾਡੇ ਹੁੰਦੇ ਆ। ਇਹਦਾ ਨਿਯਮ ਕਿਉਂ ਨਹੀਂ ਬਣਦਾ? ਤੇ ਜੇ ਅੱਜ ਲੋਕ ਸਾਡੇ ਜਾਗਰੂਕ ਹੋਣ ਲੱਗੇ ਨੇ, ਚੰਗੀ ਗੱਲ ਹੈ, ਪਰ ਇਹਦਾ ਕੋਈ ਨਾ ਕੋਈ ਕਾਇਦਾ ਕਾਨੂੰਨ ਨਿਯਮ ਬਣਾਇਆ ਜਾਵੇ, ਉਹ ਨਿਯਮ ਦੇ ਤਹਿਤ ਇਹ ਸਾਰਾ ਕੁਝ ਕੀਤਾ ਜਾਵੇ ਤੇ ਫਿਰ ਜਿਹੜਾ ਮਰਜ਼ੀ ਹੈ, ਜਿਹੜੇ ਨੇ ਅਪਰਾਧ ਕੀਤਾ ਉਹਨੂੰ ਬਕਾਇਦਾ ਤੌਰ ਤੇ ਨੱਥ ਪਾ ਕੇ ਉਹਦੀ ਸਜ਼ਾ ਜਿਹੜੀ ਹੈ ਲਾਮਿਸਾਲ ਹੋਣੀ ਚਾਹੀਦੀ ਹੈ, ਤਾਂ ਕਿ ਕੋਈ ਹੋਰ ਜੁਰਤ ਉਹੀ ਜਿਹੀ ਨਾ ਕਰ ਸਕੇ। ਕਿੰਨਾ ਕੁ ਅਸੀਂ ਪਿਛਲੇ 3 ਦਹਾਕਿਆਂ ਤੋਂ ਤਾਂ ਮੈਨੂੰ ਦੇਖਦੇ ਨੂੰ ਹੋ ਗਏ, ਮੈਨੂੰ ਐਂ ਦੱਸ ਦਿਓ, ਰਿਕਾਰਡ ਕੱਢ ਦਿਓ, ਪੰਜਾਬ ਦੀ ਸਰਕਾਰ ਇੱਕ ਵਾਈਟ ਪੇਪਰ ਜਾਰੀ ਕਰ ਦੇ ਕਿ ਕਿੰਨੇ ਪ੍ਰਵਾਸੀ ਮਜ਼ਦੂਰਾਂ ਦਾ ਰਿਕਾਰਡ ਇਹਨਾਂ ਨੇ ਥਾਣਿਆਂ ਦੇ ਵਿੱਚ ਇਕੱਤਰ ਕੀਤਾ ਹੋਇਆ
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।